ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਖਡੂਰ ਸਾਹਿਬ ਬਾਬਾ ਸੇਵਾ ਜੀ ਪਾਸੋਂ ਕੁਝ ਵਿਚਾਰਾਂ ਸਰਵਣ ਕਰੋਗੇ। ਆਓ ਉਹਨਾਂ ਕੋਲੋਂ ਕੁਝ ਵਿਚਾਰਾਂ ਆਪਾਂ ਸਰਵਣ ਕਰਦੇ ਹਾਂ। ਇੱਥੇ ਬੱਚੇ ਟੈਸਟ ਦੇਣ ਵਾਸਤੇ ਆਏ ਹੋਏ ਹਨ ਤੇ ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ। ਤੇ ਆਓ ਆਪਾਂ ਉਹਨਾਂ ਦੇ ਵਿਚਾਰਾਂ ਸੁਣੀਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਧ ਚੁੱਕਾ ਹੈ ਤੇ ਜਿਸ ਦੇ ਕਾਰਨ ਉਹ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਬੱਚੇ ਜਿਹੜੇ ਆ ਉਹ ਕਾਰਗਰ ਉਹਨਾਂ ਦੇ ਮੌਕੇ ਨਹੀਂ ਮਿਲ ਪਾ ਰਹੇ। ਸੋ ਜੇਕਰ ਮੈਂ ਇਹੋ ਰਿਕੁਐਸਟ ਕਰਾਂਗਾ, ਜੇਕਰ ਤੁਹਾਡਾ ਬੱਚਾ ਤੁਹਾਨੂੰ ਕੋਈ ਗੱਲ ਕਹਿ ਰਿਹਾ ਹੈ ਤੇ ਪਲੀਜ਼ ਉਸ ਆਪਣੇ ਬੱਚੇ ਦੀ ਇੱਕ ਵਾਰੀ ਗੱਲ ਸੁਣੋ। ਜੇ ਕਿਤੇ ਕਹਿ ਰਿਹਾ ਕਿਤੇ ਜਾਣਾ ਹੈ, ਉਹਨੂੰ ਇਕੱਲੇ ਨਾ ਜਾਣ ਦਿਓ, ਸਗੋਂ ਆਪ ਜਾਓ, ਉਹਨੂੰ ਰੋਕੋ ਨਾ, ਉਹਦੇ ਲਈ ਇਨਵਾਇਰਨਮੈਂਟ ਕ੍ਰੀਏਟ ਕਰੋ। ਜੇ ਤੁਸੀਂ ਆਪਣੇ ਬੱਚੇ ਲਈ ਇਹ ਮਾਪਿਆਂ ਦਾ ਤੇ ਬੱਚਿਆਂ ਦਾ ਗੈਪ ਦੂਰ ਕਰੋਗੇ ਤਾਂ ਬੱਚੇ ਆਪਣੀ ਮੰਜ਼ਿਲ ਬਹੁਤ ਛੇਤੀ ਪਹਿਚਾਣ ਜਾਣਗੇ ਤੇ ਉਹ ਆਪਣੀ ਜਿਹੜੀ ਮੰਜ਼ਿਲ ਆ ਉਹਨੂੰ ਪਾ ਵੀ ਲੈਣਗੇ। ਉਸ ਤੋਂ ਬਾਅਦ ਲਾਸਟ ਹੁਣ ਇਸ ਵਿਭਾਗ ਦੀਆਂ ਅਸੀਂ ਪ੍ਰਾਪਤੀਆਂ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਵਾਂਗਾ। ਹੁਣ ਤੱਕ ਇਸ ਵਿਭਾਗ ਵਿੱਚੋਂ 625 ਵਿਦਿਆਰਥੀ ਜਿਹੜੇ ਆ ਸਰਕਾਰੀ ਅਹੁਦਿਆਂ 'ਤੇ ਪਹੁੰਚ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਆ 12 ਪੰਜਾਬ ਪੁਲਿਸ ਦੇ ਵਿੱਚ ਬਤੌਰ ਸਬ ਇੰਸਪੈਕਟਰ, 271 ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਤੇ 28 ਚੰਡੀਗੜ੍ਹ ਪੁਲਿਸ ਦੇ ਵਿੱਚ, ਇੱਕ ਐਕਸਾਈਜ਼ ਇੰਸਪੈਕਟਰ, ਆਰਮੀ ਦੇ ਵਿੱਚ ਵੀ 135 ਦੇ ਕਰੀਬ ਵਿਦਿਆਰਥੀ ਜਿਹੜੇ ਆ ਉਹ ਭਰਤੀ ਹੋ ਚੁੱਕੇ ਨੇ। ਇੱਕ ਪਟਵਾਰੀ, ਤਿੰਨ ਫਾਇਰਮੈਨ ਵੀ ਇਸ ਸੰਸਥਾ ਦੇ ਵਿੱਚੋਂ ਸਿੱਖਿਆ ਲੈ ਕੇ ਜਿਹੜੀ ਆਪਣੀ ਨੌਕਰੀਆਂ 'ਤੇ ਪਹੁੰਚ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਪੁਲਿਸ ਦਾ ਜਿਹੜਾ ਵਾ ਰਿਜ਼ਲਟ ਆਉਣ ਵਾਲਾ ਹੈ, ਉਹਦੇ ਵਿੱਚ ਵੀ ਸਾਡੇ 22 ਦੇ ਕਰੀਬ ਵਿਦਿਆਰਥੀਆਂ ਨੇ ਲਿਖਤੀ ਪ੍ਰੀਖਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਫਿਜ਼ੀਕਲ ਜਿਹੜੀ ਆ ਪ੍ਰੀਖਿਆ ਉਹ ਵੀ ਪਾਸ ਕਰ ਲਈ ਹੈ। ਹੁਣ ਰਿਜ਼ਲਟ ਦੀ ਵੇਟ ਕਰ ਰਹੇ ਆ। ਸੋ ਹੁਣੇ ਰੀਸੈਂਟਲੀ ਪਿਛਲੇ 2 ਮਹੀਨੇ ਪਹਿਲਾਂ ਦੋ ਵਿਦਿਆਰਥੀ ਸਾਡੇ ਜ਼ਿਲ੍ਹਾ ਕਚਹਿਰੀ ਤਰਨਤਾਰਨ ਦੇ ਵਿੱਚ ਵੀ ਬਤੌਰ ਕਲਰਕ ਭਰਤੀ ਹੋਏ ਨੇ। ਸੋ ਇਸ ਦੇ ਨਾਲ ਹੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਸਾਲ ਦੇ ਨਾਲ-ਨਾਲ CDS ਪ੍ਰੀਖਿਆ ਦੀ ਤਿਆਰੀ ਵੀ ਕਰ ਰਹੇ ਹਨ। ਇਸ ਕੋਰਸ ਲਈ ਵਿਦਿਆਰਥੀਆਂ ਕੋਲੋਂ ਸਿਰਫ ਟਿਊਸ਼ਨ ਫੀਸ ਅਤੇ ਹੋਸਟਲ ਫੀਸ ਹੀ ਲਈ ਜਾਂਦੀ ਹੈ। CDS ਦੀ ਤਿਆਰੀ ਲਈ ਵਿਦਿਆਰਥੀਆਂ ਨੂੰ Nishan -A-Sikhi ਮੈਨੇਜਮੈਂਟ ਵੱਲੋਂ ਮੁਫਤ ਕੋਚਿੰਗ ਦਿੱਤੀ ਜਾ ਰਹੀ ਹੈ। ਵਿਦਿਆਰਥੀਆਂ ਨੂੰ ਸੁਰੱਖਿਆ ਫੌਜਾਂ ਵਿੱਚ ਲੈਫਟੀਨੈਂਟ ਅਤੇ ਫਲਾਈਂਗ ਅਫਸਰ ਬਣਾਉਣ ਲਈ CDS ਲਿਖਤੀ ਪ੍ਰੀਖਿਆ ਦੇ ਨਾਲ-ਨਾਲ SSB interview ਦੀ ਤਿਆਰੀ ਲਈ ਵੀ ਤਿਆਰ ਕੀਤਾ ਜਾ ਰਿਹਾ ਹੈ। ਬੱਚਿਆਂ ਲਈ ਲਾਇਬ੍ਰੇਰੀ ਦਾ ਬਹੁਤ ਵਧੀਆ ਪ੍ਰਬੰਧ ਹੈ ਅਤੇ ਆਪਣੀਆਂ ਕਲਾਸਾਂ ਤੋਂ ਬਾਅਦ ਸ਼ਾਮ ਨੂੰ ਬੱਚੇ ਲਾਇਬ੍ਰੇਰੀ ਵਿੱਚ ਹੀ ਸੈਲਫ ਸਟੱਡੀ ਵੀ ਕਰਦੇ ਹਨ। ਵਿਦਿਆਰਥੀਆਂ ਦਾ ਮਨੋਬਲ ਅਤੇ ਉਹਨਾਂ ਵਿੱਚ ਸਵੈ ਵਿਸ਼ਵਾਸ ਬਣਾਈ ਰੱਖਣ ਲਈ ਪੜ੍ਹਾਈ ਦੇ ਨਾਲ-ਨਾਲ ਕਲਾਸ ਦੇ ਪੱਧਰ 'ਤੇ ਗਰੁੱਪ ਡਿਸਕਸ਼ਨ, ਡਿਬੇਟ ਅਤੇ ਸੰਵਾਦ ਰਚਾਏ ਜਾਂਦੇ ਹਨ। ਵਿਦਿਆਰਥੀਆਂ ਦੀ ਸ਼ਖਸੀਅਤ ਨੂੰ ਉਭਾਰਨ ਲਈ ਉੱਘੀਆਂ ਸ਼ਖਸੀਅਤਾਂ ਦੁਆਰਾ ਵਿਸ਼ੇਸ਼ ਲੈਕਚਰ ਹੁੰਦੇ ਹਨ ਤਾਂ ਜੋ ਵਿਦਿਆਰਥੀਆਂ ਦੀ ਸ਼ਖਸੀਅਤ ਦਾ ਵਿਕਾਸ ਹੋ ਸਕੇ।
ਸਰੀਰਕ ਵਿਕਾਸ।
ਬਾਬਾ ਅਮਰਦਾਸ ਸਾਹਿਬ ਜੀ। ਤੇ ਸਾਧ ਸੰਗਤ ਜੀ, ਗੁਰੂ ਅੰਗਦ ਦੇਵ ਮਹਾਰਾਜ ਦੇ ਦੋ ਬੇਟੀਆਂ ਸਨ, ਇੱਕ ਬੀਬੀ ਅਮਰੋ ਜੀ ਤੇ ਇੱਕ ਬੀਬੀ ਅਨੋਖੀ ਜੀ। ਤੇ ਦੋ ਪੁੱਤਰ ਸਨ, ਭਾਈ ਦਾਤੂ ਜੀ ਤੇ ਭਾਈ ਦਾਸੂ ਜੀ। ਤੇ ਬੀਬੀ ਅਮਰੋ ਜੀ ਜਿਹੜੇ ਸਨ ਸਾਧ ਸੰਗਤ ਜੀ, ਉਹ ਬਾਸਰਕੇ ਗਿੱਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉੱਥੇ ਵਿਆਹੇ ਹੋਏ ਸਨ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਡੇ ਭਰਾ ਦੇ ਪੁੱਤ ਦੇ ਨਾਲ ਵਿਆਹੇ ਸਨ ਬੀਬੀ ਅਮਰੋ ਜੀ। ਤੇ ਬੀਬੀ ਅਮਰੋ ਜੀ ਕੀ ਸਨ, ਕਿਉਂਕਿ ਖਡੂਰ ਸਾਹਿਬ ਦੀ ਧਰਤੀ ਨਿਤਨੇਮ ਦਾ ਪ੍ਰਭਾਵ, ਗੁਰੂ ਪੁੱਤਰੀ ਨੇ ਤੇ ਪ੍ਰਭਾਵ ਸੀ ਕਿ ਬਾਣੀ ਪੜ੍ਹਨ ਵਾਲੇ ਨੇ। ਤੇ ਜਿਵੇਂ ਅੱਜ ਕੱਲ੍ਹ ਦੀਆਂ ਮਾਤਾਵਾਂ ਦੇ ਵਾਂਗ ਨਹੀਂ ਸੀ, ਜਿਵੇਂ ਕਿ ਅੱਜ ਅਸੀਂ ਦੇਖਦੇ ਹਾਂ ਕਿ ਅੰਮ੍ਰਿਤ ਵੇਲੇ ਮਾਤਾਵਾਂ ਜਿਵੇਂ ਲੰਗਰ ਪ੍ਰਸ਼ਾਦ ਤਿਆਰ ਕਰਦੀਆਂ, ਸ਼ਾਮ ਨੂੰ ਤਿਆਰ ਕਰਦੇ, ਪਰ ਬਾਣੀ ਦਾ ਮੂੰਹ ਦੇ ਵਿੱਚੋਂ, ਮੁਖ ਚੋਂ ਜਾਪ ਨਹੀਂ ਹੁੰਦਾ। ਇਹ ਚੀਜ਼ਾਂ ਸਾਡੇ ਵਿਰਸੇ ਤੋਂ ਵਿਸਰ ਚੁੱਕੀਆਂ ਨੇ। ਪਰ ਬੀਬੀ ਅਮਰੋ ਜੀ ਜਦੋਂ ਵਿਆਹ ਕੇ ਬਾਸਰਕੇ ਗਿੱਲਾਂ ਗਏ ਤੇ ਸਾਧ ਸੰਗਤ ਜੀ, ਰੋਜ਼ਾਨਾ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਚੁੱਲ੍ਹਾ ਚੌਕਾ ਕਰਨਾ, ਲੱਸੀ ਰਿੜਕਣੀ ਤੇ ਮੁਖ ਦੇ ਵਿੱਚੋਂ ਬਾਣੀ ਪੜ੍ਹੀ ਜਾਣੀ, ਉੱਚੀ ਆਵਾਜ਼ ਦੇ ਵਿੱਚ ਘਰ ਦੇ ਵਿੱਚ ਬਾਣੀ ਦਾ ਪਹਿਰਾ ਲਾਉਣਾ, ਬਾਣੀ ਦਾ ਜਾਪ ਕਰਨਾ। ਤੇ ਉਧਰ ਦੂਜੇ ਪਾਸੇ ਬਾਬਾ ਅਮਰਦਾਸ ਸਾਹਿਬ ਜੀ, ਉਹਨਾਂ ਦੇ ਮਨ ਦੇ ਵਿੱਚ ਵੀ ਕਿਸੇ ਪੰਡਤ ਨੇ ਕਹਿ ਦਿੱਤਾ ਸੀ ਕਿ ਤੁਹਾਡਾ ਕੋਈ ਗੁਰੂ ਨਹੀਂ, ਤੁਸੀਂ ਅਜੇ ਤੱਕ ਜ਼ਿੰਦਗੀ ਦੇ ਵਿੱਚ ਕੋਈ ਗੁਰੂ ਧਾਰਨ ਨਹੀਂ ਕੀਤਾ, ਬਿਨਾਂ ਗੁਰੂ ਤੋਂ ਤੁਸੀਂ 20 ਸਾਲ ਹੋ ਗਏ ਨੇ, ਹਰ ਸਾਲ ਤੁਸੀਂ ਗੰਗਾ ਦੇ ਯਾਤਰਾ ਦੇ ਵਾਸਤੇ ਸੰਗ ਲੈ ਕੇ ਜਾਂਦੇ ਹੋ ਤੇ ਬਿਨਾਂ ਗੁਰੂ ਤੋਂ ਤੁਹਾਡੀ ਤੇ ਗਤੀ ਹੋਣੀ ਨਹੀਂ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਅਸੀਂ ਆਮ ਹੀ ਸੁਣਦੇ ਹਾਂ। ਤੇ ਪਾਤਸ਼ਾਹ ਜੀ ਦਾ ਬਚਨ ਵੀ ਹੈ, ਕਹਿੰਦੇ ਕਿ ਨਿਗੁਰੇ ਕਾ ਹੈ ਨਾਉ ਬੁਰਾ। ਜਿਹੜਾ ਮਨੁੱਖ ਨਿਗੁਰਾ ਹੈ, ਜਿਸ ਨੇ ਮੰਨਿਆ ਹੀ ਨਹੀਂ ਕਿ ਭਾਈ ਮੇਰਾ ਗੁਰੂ ਕੌਣ ਹੈ, ਉਹਦਾ ਤੇ ਨਾਂ ਲੈਣਾ ਵੀ ਬੁਰਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਵਿਰਾਗ ਦੇ ਵਿੱਚ ਨੇ, ਗੁਰੂ ਦੀ ਭਾਲ ਕਰ ਰਹੇ ਨੇ। ਦੂਜੇ ਪਾਸੇ ਬੀਬੀ ਅਮਰੋ ਜੀ ਉੱਚੀ ਆਵਾਜ਼ ਦੇ ਵਿੱਚ ਘਰ ਵਿੱਚ ਜਦੋਂ ਬਾਣੀ ਦਾ ਪਹਿਰਾ ਲੱਗਾ ਅੰਮ੍ਰਿਤ ਵੇਲੇ, ਤੇ ਬਾਬਾ ਅਮਰਦਾਸ ਸਾਹਿਬ ਜੀ ਬਾਣੀ ਸੁਣ ਕੇ ਮਨ ਨੂੰ ਕਾਲਜੇ ਨੂੰ ਇੰਨੀ ਠੰਡ ਪਈ ਤੇ ਬੀਬੀ ਅਮਰੋ ਜੀ ਦੇ ਕੋਲ ਗਏ, ਕਹਿੰਦੇ, ਪੁੱਤਰੀਏ, ਕਿਹੜੀ ਬਾਣੀ ਦਾ ਜਾਪ ਕਰ ਰਹੇ ਹੋ, ਕਿਹਦੀ ਕਲਾਮ ਪੜ੍ਹ ਰਹੇ ਹੋ? ਤੇ ਬੀਬੀ ਅਮਰੋ ਜੀ ਉਸ ਸਮੇਂ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੀ ਬਾਣੀ ਦਾ ਜਾਪ ਕਰ ਰਹੇ ਸਨ। ਉਹ ਬਾਣੀ ਦਾ ਜਾਪ ਜਦੋਂ ਸਰਵਣ ਕੀਤਾ ਗੁਰੂ ਅਮਰਦਾਸ ਮਹਾਰਾਜ ਜੀ ਨੇ, ਕਹਿੰਦੇ ਕਿ ਮੈਂ ਐਸੇ ਗੁਰੂ ਨੂੰ ਮਿਲਣਾ ਹੈ ਜਿਨ੍ਹਾਂ ਦੀ ਇਹ ਬਾਣੀ ਹੈ, ਜਿਨ੍ਹਾਂ ਨੇ ਸਿਧਾਂਤ ਦੱਸੇ ਨੇ। ਤੇ ਸਾਧ ਸੰਗਤ ਜੀ, ਉੱਥੇ ਬੀਬੀ ਅਮਰੋ ਜੀ ਨੇ ਦੱਸਿਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਹੈ, ਉਹਨਾਂ ਦੀ ਅਗਲੀ ਜੋਤ ਤੇ ਮੇਰੇ ਪਿਤਾ ਸ਼੍ਰੀ ਧੰਨ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਦੀ ਧਰਤੀ ਤੇ ਸੁਭਾਇਮਾਨ ਨੇ। ਦੂਜੀ ਜੋਤ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਇੱਥੇ ਆਉਂਦੇ ਨੇ, ਬੀਬੀ ਅਮਰੋ ਜੀ ਨਾਲ ਲੈ ਕੇ ਆਉਂਦੇ ਨੇ। ਤੇ ਜੇ ਦੇਖਣਾ ਕਰੀਏ, ਜੇ ਵਿਚਾਰੀਏ, ਤੇ ਸਾਧ ਸੰਗਤ ਜੀ, ਗੁਰੂ ਅਮਰਦਾਸ ਜੀ ਮਹਾਰਾਜ ਨੂੰ ਗੁਰੂ ਅੰਗਦ ਦੇਵ ਜੀ ਨਾਲ ਮਿਲਾਉਣ ਵਾਲੇ ਕੌਣ ਸਨ? ਬੀਬੀ ਅਮਰੋ ਜੀ ਸਨ। ਕਾਰਨ ਕਿਹੜਾ ਸੀ? ਕਿ ਨਿਤਨੇਮ ਸੁਣਿਆ ਹੈ।
ਤੇ ਸਾਧ ਸੰਗਤ ਜੀ, ਅਸੀਂ ਆਪ ਤੇ ਜੁੜਨਾ ਹੀ ਜੁੜਨਾ ਹੈ ਨਿਤਨੇਮ ਦੇ ਨਾਲ। ਸਾਡੇ ਪਰਿਵਾਰ ਦੇ ਵਿੱਚ ਜਦੋਂ ਅਸੀਂ ਅੰਨ ਪਾਣੀ ਭੋਜਨ ਤਿਆਰ ਕਰਦੇ ਹਾਂ, ਮਾਈਆਂ ਮਾਤਾਵਾਂ ਭੈਣਾਂ ਜਦੋਂ ਘਰ ਦੇ ਵਿੱਚ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਹਾਂ, ਤੇ ਪਹਿਲਾਂ ਇੱਕ ਨਿਯਮ ਹੁੰਦਾ ਸੀ ਪਰਿਵਾਰਾਂ ਦਾ, ਗੁਰਮੁਖਾਂ ਦਾ, ਕਿ ਉਹ ਰਸੋਈ ਘਰ ਦੇ ਵਿੱਚ ਕਦੇ ਜੋੜੇ ਨਹੀਂ ਸੀ ਜਾਂਦੇ। ਜਿੱਥੇ ਲੰਗਰ ਪ੍ਰਸ਼ਾਦ ਬਣਦਾ ਹੈ ਉੱਥੇ ਕਦੇ ਜੋੜੇ ਨਹੀਂ ਸੀ ਜਾਂਦੇ। ਤੇ ਦੂਜੀ ਗੱਲ, ਉੱਥੇ ਬਾਣੀ ਦਾ ਜਾਪ ਚੱਲਦਾ ਸੀ ਜਾਂ ਮੂਲ ਮੰਤਰ ਦਾ ਜਾਪ ਚੱਲਦਾ ਹੁੰਦਾ ਸੀ। ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਜਦੋਂ ਅੰਨ ਪ੍ਰਸ਼ਾਦ ਭੋਜਨ ਪੱਕਣਾ, ਤੇ ਸਾਧ ਸੰਗਤ ਜੀ ਸੁਭਾਵਿਕ ਹੈ, ਉਹ ਭੋਜਨ ਨੂੰ ਛਕਣ ਵਾਲਾ ਪਰਿਵਾਰ ਜਿਹੜਾ ਹੈ ਉਹ ਕਦੇ ਕਲੇਸ਼ ਨਹੀਂ, ਹਰ ਵੇਲੇ ਸਬਰ ਸੰਤੋਖ ਤੇ ਕ੍ਰੋਧ ਤੇ ਕਦੇ ਆਉਣਾ, ਬਾਣੀ ਦੇ ਨਾਲ ਭੋਜਨ ਤੇ ਅੰਮ੍ਰਿਤ ਬਣ ਜਾਂਦਾ ਹੈ। ਐਸਾ ਬਾਣੀ ਦਾ ਪ੍ਰਭਾਵ ਹੈ। ਤੇ ਉਹ ਬੀਬੀ ਅਮਰੋ ਜੀ ਜਿਹੜੇ ਨੇ, ਉਹਨਾਂ ਦੇ ਕਰਕੇ ਗੁਰੂ ਅਮਰਦਾਸ ਜੀ ਮਹਾਰਾਜ, ਸਾਧ ਸੰਗਤ ਜੀ, ਕਾਰਨ ਬੀਬੀ ਅਮਰੋ ਜੀ ਬਣੇ। ਦੂਜਾ ਕਾਰਨ ਕੀ? ਕਿ ਉਹ ਨਿਤਨੇਮ ਕਰ ਰਹੇ ਸੀ, ਬਾਣੀ ਦਾ ਉੱਚੀ ਜਾਪ ਕਰ ਰਹੇ ਸੀ। ਤੇ ਤੀਜੀ ਗੱਲ ਕਿਹੜੀ? ਕਿ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਨਾਲ ਲੈ ਕੇ ਆਏ ਤੇ ਉਹਨਾਂ ਨੇ ਇੱਥੇ ਅਸੀਂ ਦੇਖਦੇ ਹਾਂ ਕਿ ਸਭ ਤੋਂ ਵਡੇਰੀ ਉਮਰ ਜਿਹੜੀ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਨੇ, ਬਜ਼ੁਰਗੀ ਦੀ ਅਵਸਥਾ ਹੈ। ਆਮ ਕਰਕੇ ਜੇ ਸੰਸਾਰੀ ਆਯੂ ਤੋਂ ਦੇਖਣਾ ਕਰਦੇ ਹਾਂ, 60-65 ਸਾਲ ਦੀ ਉਮਰ ਦੇ ਵਿੱਚ ਤੇ ਅਸੀਂ ਉੱਦਾਂ ਮੰਜਿਆਂ ਤੇ ਬੈਠ ਜਾਂਦੇ ਹਾਂ ਅੱਜ ਦੇ ਹਿਸਾਬ ਨਾਲ। ਇਹ ਤੇ ਅੱਜ ਦੇ ਦੌਰ ਦੇ ਵਿੱਚ ਦੇਖਣਾ ਕਰੀਏ ਤੇ ਇੰਨੀ ਕੁ ਤੇ ਬੰਦੇ ਦੀ ਅਖੀਰਲੀ ਉਮਰ ਹੈ 60, 65, 70 ਸਾਲ ਅੱਜ ਦੇ ਦੌਰ ਦੇ ਵਿੱਚ। ਤੇ ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਉਹਨਾਂ ਨੇ ਸੇਵਾ ਖਡੂਰ ਸਾਹਿਬ ਆ ਕੇ ਆਰੰਭ ਕੀਤੀ ਹੈ। ਉਸ ਸਮੇਂ ਸੇਵਾ ਆਰੰਭ ਕੀਤੀ ਤੇ ਗੁਰੂ ਅਮਰਦਾਸ ਜੀ ਮਹਾਰਾਜ ਦੀ ਖਡੂਰ ਸਾਹਿਬ ਦੇ ਪਰਥਾਏ, ਗੁਰੂ ਅੰਗਦ ਦੇਵ ਜੀ ਦੇ ਇਸ ਧਰਤੀ ਦੇ ਪਰਥਾਏ ਬੜੀ ਨਿਮਰਤਾ ਸੀ, ਬੜਾ ਪਿਆਰ ਸੀ। ਤੇ ਜਦੋਂ ਖਡੂਰ ਸਾਹਿਬ ਆ ਕੇ ਬਿਆਸਾ ਦਰਿਆ ਤੋਂ, ਗੋਇੰਦਵਾਲ ਸਾਹਿਬ ਦੇ ਪੱਤਣ ਤੋਂ ਜਦੋਂ ਜਲ ਲੈ ਕੇ ਆਉਣਾ, ਗਾਗਰ, ਰਾਤ ਨੂੰ ਗਾਗਰ ਭਰਨ ਜਾਣਾ ਤੇ ਅੰਮ੍ਰਿਤ ਵੇਲੇ ਲਿਆ ਕੇ ਗਾਗਰ ਜਲ ਦੇ ਨਾਲ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਾਉਣਾ। ਤੇ ਇਤਿਹਾਸ ਦੇ ਵਿੱਚੋਂ ਇਹ ਵੀ ਜ਼ਿਕਰ ਮਿਲਦਾ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਕਦੇ ਖਡੂਰ ਸਾਹਿਬ ਨੂੰ ਪਿੱਠ ਨਹੀਂ ਸੀ ਕਰਿਆ ਕਰਦੇ। ਹੁਣ ਜੇ ਜਲ ਲੈਣ ਜਾਣਾ ਤੇ ਸੁਭਾਵਿਕ ਹੈ ਖਡੂਰ ਸਾਹਿਬ ਵੱਲ ਪਿੱਠ ਹੋ ਜਾਂਦੀ, ਪਰ ਬਾਬਾ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਕੀ ਕੀਤਾ? ਕਹਿੰਦੇ ਕਿ ਪੁੱਠੇ ਪੈਰੀਂ ਚੱਲ ਕੇ ਗੋਇੰਦਵਾਲ ਸਾਹਿਬ ਦੇ ਬਿਆਸਾ ਦਰਿਆ ਦੇ ਪੱਤਣ ਤੇ ਜਾਂਦੇ ਸੀ, ਪੁੱਠੇ ਪੈਰੀਂ ਚੱਲ ਕੇ ਤੇ ਸਿੱਧੇ ਪੈਰੀਂ ਆਉਣਾ। ਇਸ ਤਰ੍ਹਾਂ ਦੇ ਨਾਲ ਬਾਬਾ ਅਮਰਦਾਸ ਸਾਹਿਬ ਜੀ ਜਾਂਦੇ ਸੀ। ਤੇ ਇਤਿਹਾਸਕ ਲਿਖਤਾਂ ਦੇ ਵਿੱਚੋਂ ਜ਼ਿਕਰ ਮਿਲਦਾ ਹੈ ਕਿ ਬਾਬਾ ਅਮਰਦਾਸ ਸਾਹਿਬ ਜੀ ਜਿੰਨਾ ਚਿਰ ਖਡੂਰ ਸਾਹਿਬ ਦੀ ਧਰਤੀ ਤੇ ਆਰਾਮ ਤੇ ਉਹਨਾਂ ਨੇ ਕੀਤਾ ਹੀ ਨਹੀਂ। ਇੰਨੀ ਵਡੇਰੀ ਉਮਰ, ਸਾਰਾ ਦਿਨ ਲੰਗਰਾਂ ਦੇ ਵਿੱਚ ਸੇਵਾ ਕਰੀ ਜਾਣੀ, ਸਾਰਾ ਦਿਨ ਗੁਰੂ ਸਾਹਿਬ ਦੇ ਅੰਗ ਸੰਗ ਰਹਿਣਾ, ਤੇ ਜੇ ਗੁਰੂ ਅੰਗਦ ਦੇਵ ਮਹਾਰਾਜ ਦੇ ਵਸਤਰ ਧੋਣੇ, ਵਸਤਰ ਧੋ ਕੇ ਕਿਤੇ ਸੁਕਾਉਣੇ ਤੇ ਲਾਗੇ ਖੜੇ ਰਹਿਣਾ ਕਿ ਕੋਈ ਆ ਕੇ ਇੱਥੇ ਬੈਠ ਨਾ ਜਾਵੇ ਪੰਛੀ। ਇੰਨਾ ਪਿਆਰ ਸੀ ਗੁਰੂ ਅੰਗਦ ਦੇਵ ਮਹਾਰਾਜ ਦਾ। ਉਹਨਾਂ ਦੇ ਨਾਲ ਤੇ ਪਿਆਰ ਹੀ ਸੀ। ਤੇ ਸਾਧ ਸੰਗਤ ਜੀ, ਜ਼ਿਕਰ ਮਿਲਦਾ ਹੈ ਕਿ ਬਾਬਾ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਨਾਲ ਸੈਰ ਕਰਨ ਗਏ ਤੇ ਸੈਰ ਕਰਨ ਪਾਤਸ਼ਾਹ ਜੀ ਦੇ ਨਾਲ ਜਦੋਂ ਗਏ ਤੇ ਚੱਲਦਿਆਂ ਚੱਲਦਿਆਂ ਬਾਬਾ ਅਮਰਦਾਸ ਜੀ ਮਹਾਰਾਜ ਦੀ ਬਾਹਾਂ ਹਿਲਾਉਂਦੇ ਜਾਂਦੇ, ਜਿਵੇਂ ਅਸੀਂ ਅੱਜ ਵੀ ਦੇਖਦੇ ਹਾਂ ਕਿ ਉਹ ਬਾਂਹ ਉਹਨਾਂ ਦੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਅੱਗੇ ਨਿਕਲ ਗਈ।
ਹਿਲਦੀ ਹਿਲਦੀ ਬਾਂਹ ਅੱਗੇ ਚਲੀ ਗਈ। ਤੇ ਅਗਲਾ ਦਿਨ ਦਾ ਦੀਵਾਨ ਸਜਿਆ, ਗੁਰੂ ਅੰਗਦ ਦੇਵ ਮਹਾਰਾਜ ਸਨਮੁਖ ਸਾਰੇ ਸਿੱਖ ਬੈਠੇ ਨੇ ਤੇ ਬਾਬਾ ਅਮਰਦਾਸ ਜੀ ਮਹਾਰਾਜ ਨੇ ਆਪਣੀ ਬਾਂਹ ਨੂੰ ਲਪੇਟ ਕੇ ਤੇ ਪਛਾਂ ਬੰਨ੍ਹਿਆ। ਪਛਾਂ ਬਾਂਹ ਬੰਨ੍ਹ ਕੇ ਤੇ ਦੀਵਾਨ ਵਿੱਚ ਆਏ ਤੇ ਬਾਬਾ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਤੁਸੀਂ ਅੱਜ ਬਾਂਹ ਬੰਨ੍ਹੀ ਫਿਰਦੇ ਹੋ, ਰਾਤੀ ਚੰਗੀ ਭਲੀ ਸੀ, ਬਾਂਹ ਨੂੰ ਕੀ ਹੋ ਗਿਆ, ਕੋਈ ਸੱਟ ਲੱਗੀ ਹੈ? ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਜਦੋਂ ਐਸਾ ਸਵਾਲ ਕੀਤਾ ਤੇ ਸੁਭਾਵਿਕ ਹੈ ਕਿ ਜਿਹਦੇ ਮਨ ਵਿੱਚ ਪਿਆਰ ਹੈ ਗੁਰੂ ਦੇ ਵਾਸਤੇ, ਸਤਿਕਾਰ ਹੈ, ਜਦੋਂ ਗੁਰੂ ਪੁੱਛ ਲਵੇ ਕੀ ਹੋਇਆ ਭਾਈ, ਤੇ ਬਾਬਾ ਅਮਰਦਾਸ ਜੀ ਮਹਾਰਾਜ ਵੈਰਾਗ ਵਿੱਚ ਆ ਕੇ ਕਹਿਣ ਲੱਗੇ, ਕਹਿੰਦੇ ਬਾਂਹ ਨੇ ਕੱਲ੍ਹ ਰਾਤ ਗੁਸਤਾਖੀ ਕਰ ਦਿੱਤੀ ਹੈ, ਮੇਰੇ ਗੁਰੂ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਬਾਂਹ ਜਿਹੜੀ ਹੈ ਹਿਲਾਉਂਦਿਆਂ ਵੀ ਅੱਗੇ ਨਿਕਲੇ ਤੇ ਉਹਨੂੰ ਵੀ ਕਹਿੰਦੇ ਕਿ ਇਹ ਸਜ਼ਾ ਦਿੱਤੀ ਹੈ, ਅੱਜ ਬੰਨ੍ਹ ਕੇ ਰੱਖਿਆ ਹੈ ਕਿ ਤੈਨੂੰ ਪਤਾ ਲੱਗੇ ਕਿ ਆਪਣੇ ਗੁਰੂ ਤੋਂ ਅੱਜ ਇਹ ਬਾਂਹ ਬਾਹਰ ਹੋਈ ਹੈ, ਕੱਲ੍ਹ ਮੈਂ ਬਾਹਰ ਹੋਵਾਂਗਾ, ਪਰਸੋਂ ਮੇਰੀ ਰਹਿਣੀ ਬਾਹਰ ਹੋਵੇਗੀ। ਇਹ ਕਦੇ ਨਹੀਂ ਹੋ ਸਕਦਾ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਤੋਂ ਅੱਗੇ ਨਿਕਲਣ, ਭਾਵੇਂ ਸਰੀਰਕ ਤੌਰ ਤੇ ਹੈ। ਤੇ ਸਾਧ ਸੰਗਤ ਜੀ, ਇਹ ਸੋਚ ਜਿਹੜੀ ਹੈ, ਇਹ ਰਹਿਣੀ ਜਿਹੜੀ ਹੈ, ਮਰਿਆਦਾ ਹੈ। ਇਹ ਮਰਿਆਦਾ ਸਾਨੂੰ ਗੁਰੂ ਸਾਹਿਬਾਨਾਂ ਨੇ ਪਰੋ ਕੇ ਇਤਿਹਾਸ ਵਿੱਚ ਦਿੱਤੀ ਹੈ, ਪਰੋ ਕੇ ਸਾਨੂੰ ਗੁਰਬਾਣੀ ਦੇ ਵਿੱਚ ਦਿੱਤੀ ਹੈ, ਤੇ ਜਿਹਨੂੰ ਅਸੀਂ ਅੱਜ ਡਿਸਪਲਿਨ ਦਾ ਨਾਮ ਦਿੰਦੇ ਹਾਂ। ਇਹੀ ਡਿਸਪਲਿਨ ਹੈ ਬੱਚਿਆਂ ਦਾ। ਸਭ ਤੋਂ ਸਖਤ ਡਿਸਪਲਿਨ ਜੇ ਮੰਨਣਾ ਹੋਵੇ ਤੇ ਗੁਰਬਾਣੀ ਦੇ ਵਿੱਚ ਹੈ। ਉਹ ਤੇ ਸਰੀਰ ਦਾ ਡਿਸਪਲਿਨ ਤੇ ਹੈ ਹੈ, ਉਹ ਤੇ ਸੁਭਾਵਿਕ ਰਹਿਣਾ ਹੀ ਰਹਿਣਾ ਹੈ ਗੁਰਮੁਖ ਨੇ, ਜਿਹੜਾ ਗੁਰਬਾਣੀ ਨੂੰ ਮੰਨਣ ਵਾਲਾ ਹੈ, ਪੜ੍ਹਨ ਸੁਣਨ ਵਾਲਾ ਹੈ। ਤੇ ਸਾਧ ਸੰਗਤ ਜੀ, ਅੰਦਰ ਦਾ ਡਿਸਪਲਿਨ ਜਿਹਦੇ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਹੋਣੀ ਹੈ, ਜਿਹਦੇ ਕਰਕੇ ਅਸੀਂ ਸੰਸਾਰ ਦੇ ਉੱਤੇ ਆਏ ਹਾਂ, ਜਿਹਦੇ ਕਰਕੇ ਅਸੀਂ ਇੱਥੇ ਜਨਮ ਲਿਆ ਹੈ। ਤੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਜਿਹੜਾ ਹੁਣ ਵਿੱਦਿਆ ਤੇ ਪੜ੍ਹਦੇ ਹਾਂ ਅਸੀਂ, ਪਰ ਵਿੱਦਿਆ ਦਾ ਹੰਕਾਰ ਵੀ ਬੜਾ ਹੋ ਜਾਂਦਾ। ਬਹੁਤੀ ਵਾਰ ਵਿੱਦਿਆ ਦਾ ਹੰਕਾਰ ਹੋ ਜਾਂਦਾ ਹੈ ਤੇ ਉਹ ਹੰਕਾਰ ਜਿਹੜਾ ਹੈ ਕਈ ਕਈ ਬੱਚਿਆਂ ਨੂੰ ਤੇ ਹੰਕਾਰ ਹੀ ਲੈ ਕੇ ਬੈਠ ਜਾਂਦਾ ਹੈ, ਕਿਉਂਕਿ ਹਉਮੈ ਆ ਜਾਂਦੀ ਹੈ, ਓਵਰ ਕੌਨਫੀਡੈਂਸ ਹੋ ਜਾਂਦਾ ਹੈ ਤੇ ਉਹ ਓਵਰ ਕੌਨਫੀਡੈਂਸ ਹੀ ਕਈਆਂ ਦੇ ਇੰਟਰਵਿਊ ਜਿਹੜੇ ਨੇ ਉਹ ਰਹਿ ਜਾਂਦੇ ਨੇ। ਪਰ ਜਿਹੜਾ ਬੱਚਾ ਗੁਰਬਾਣੀ ਦੇ ਨਾਲ ਜੁੜ ਗਿਆ, ਗੁਰੂ ਕੀਆਂ ਸਾਖੀਆਂ ਜਿਸ ਨੇ ਸਰਵਣ ਕਰ ਲਈਆਂ, ਤੇ ਸੁਭਾਵਿਕ ਕਿ ਉਹਨੇ ਆਪਣੇ ਜੀਵਨ ਵਿੱਚ ਕੋਈ ਨਾ ਕੋਈ ਸੇਧ ਗੁਰੂ ਕੀ ਸਾਖੀ ਤੋਂ ਲੈ ਲੈਣੀ ਹੈ, ਭਾਵੇਂ ਉਹ ਨਾ ਵੀ ਯਤਨ ਕਰੇ ਸੇਧ ਲੈਣ ਦਾ, ਕਿ ਗੁਰਬਾਣੀ ਦਾ, ਗੁਰੂ ਸਿੱਖਿਆ ਦਾ ਪ੍ਰਭਾਵ ਹੀ ਐਸਾ ਹੈ ਕਿ ਉਹਦੇ ਸੁਭਾਵਿਕ ਦਿਮਾਗ ਦੇ ਉੱਤੇ ਜਿਹੜਾ ਨੇ ਉਹ ਬਾਣੀ ਨੇ ਆਪਣਾ ਅਸਰ ਪਾ ਦੇਣਾ ਹੈ। ਹੁਣ ਜਿਵੇਂ ਅਸੀਂ ਦੇਖਣਾ ਕਰਦੇ ਹਾਂ ਕਿ ਬਾਣੀ ਪੜ੍ਹਨ ਦਾ ਅਸਰ ਨਹੀਂ ਹੁੰਦਾ ਸਾਡੇ ਤੇ। ਸਾਧ ਸੰਗਤ ਜੀ, ਜਿਵੇਂ ਕੋਈ ਬੱਚਾ ਹੈ ਜਾਂ ਕੋਈ ਵੱਡਾ ਹੈ, ਜੇ ਕੋਈ ਅੱਗ ਨੂੰ ਹੱਥ ਪਾਏਗਾ, ਭਾਵੇਂ ਜਾਣਬੁੱਝ ਕੇ ਪਾਏਗਾ ਤੇ ਭਾਵੇਂ ਆਪਣੀ ਮਰਜ਼ੀ ਦੇ ਨਾਲ ਹੱਥ ਲਾਉਣ ਦੀ ਕੋਸ਼ਿਸ਼ ਕਰੇਗਾ, ਅੱਗ ਨੇ ਤੇ ਸੁਭਾਅ ਹੈ ਕਿ ਉਹਨੇ ਸਾੜਨਾ ਹੈ, ਉਹਨੇ ਤੇ ਸੇਕ ਦੇਣਾ ਹੈ। ਤੇ ਬਾਣੀ ਜਿਹੜੀ ਹੈ, ਨਾਮ ਜਿਹੜਾ ਹੈ, ਗੁਰੂ ਦੀ ਸਿੱਖਿਆ ਜਿਹੜੀ ਹੈ, ਸੁਭਾਵਿਕ ਹੈ ਕਿ ਉਸਨੇ ਜੀਵ ਦੇ ਮਨ ਨੂੰ, ਪੱਥਰ ਰੂਪੀ ਮਨ ਨੂੰ ਪਿਘਲਾ ਕੇ ਰੱਖਣਾ ਹੈ।
ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਖਡੂਰ ਸਾਹਿਬ ਦੀ ਪਾਵਨ ਧਰਤੀ ਨੂੰ ਬਾਬਾ ਅਮਰਦਾਸ ਜੀ ਮਹਾਰਾਜ ਇੰਨਾ ਪਿਆਰ ਕਰਿਆ ਕਰਦੇ ਨੇ ਕਿ ਉਹ ਸਾਰਾ ਦਿਨ ਖਡੂਰ ਸਾਹਿਬ ਦੇ ਲੰਗਰਾਂ ਵਿੱਚ ਸੇਵਾ ਕਰਨੀ, ਦੂਜੇ ਥਾਂ ਦੇ ਉੱਤੇ ਪਾਤਸ਼ਾਹ ਜੀ ਦੇ ਵਸਤਰ ਧੋਣੇ, ਹਰ ਸਮੇਂ ਨਾਲ ਰਹਿਣਾ, ਨਾਲ ਰਹਿੰਦਿਆਂ ਸਾਧ ਸੰਗਤ ਜੀ ਰਾਤ ਦੇ ਸਮੇਂ ਸਾਰੇ ਖਡੂਰ ਸਾਹਿਬ ਦੇ ਵਿੱਚ ਝਾੜੂ ਦੀ ਸੇਵਾ ਕਰਨੀ, ਸਫਾਈ ਕਰਕੇ ਤੇ ਫਿਰ ਸਮਾਂ ਹੋਏ ਨਾ ਕਿ ਗਾਗਰ ਲੈ ਕੇ ਮੋਢੇ ਤੇ ਚੁੱਕ ਕੇ ਤੇ ਬਿਆਸ ਦਰਿਆ ਦੇ ਪੱਤਣ ਵੱਲ ਚੱਲ ਜਾਣਾ ਤੇ ਪੁੱਠੇ ਪੈਰੀਂ ਜਾਣਾ, ਚੱਲ ਕੇ ਕਿ ਕਿਤੇ ਖਡੂਰ ਸਾਹਿਬ ਵੱਲ, ਮੇਰੇ ਗੁਰੂ ਵੱਲ ਕਿਤੇ ਪਿੱਠ ਨਾ ਹੋ ਜਾਵੇ, ਮੇਰਾ ਗੁਰੂ ਇੱਥੇ ਵਸਦਾ ਹੈ।
ਖੜਿਆ ਕੁਰਸੀ ਤੇ।
ਤੇ ਗੁਰੂ ਦੇ ਨਾਲ ਪਿਆਰ ਹੈ, ਕਦਰ ਸਤਿਕਾਰ ਹੈ। ਤੇ ਉਸੇ ਹੀ ਧਰਤੀ ਦੇ ਉੱਤੇ ਜੇ ਅਸੀਂ ਕਹਿ ਲਈਏ ਕਿ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਤੇ ਭਾਗ ਲਾਏ, ਬਾਬਾ ਅਮਰਦਾਸ ਜੀ ਨੇ ਭਾਗ ਲਾਏ ਨੇ, ਸਾਲ ਸੇਵਾ ਕੀਤੀ ਏ, ਇਹਦੇ ਨਾਲ ਦੀ ਨਾਲ 8 ਗੁਰੂ ਸਾਹਿਬਾਨਾਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਸਾਧ ਸੰਗਤ ਜੀ, ਜੇ 8 ਗੁਰੂ ਸਾਹਿਬ ਆਏ ਤੇ ਇਹ ਨਹੀਂ ਸਾਡੇ ਮਨਾਂ ਦੇ ਵਿੱਚ ਆਉਣਾ ਚਾਹੀਦਾ ਕਿ ਗੁਰੂ 8 ਆਏ ਤੇ ਚਲੇ ਗਏ। ਜੇ 8 ਆਏ ਨੇ ਤੇ 8 ਅਜੇ ਵੀ ਹਨ। ਅੱਠੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਅਜੇ ਵੀ ਹੈ। ਜੇ ਸਾਡੇ ਮਨ ਦੀ ਭਾਵਨਾ ਹੋਵੇ, ਜੇ ਮਨ ਨਿਰਮਲ ਹੋਵੇ, ਤੇ ਅਸੀਂ ਅੱਜ ਵੀ 8 ਗੁਰੂ ਸਾਹਿਬਾਨਾਂ ਦੀ ਛੋਹ ਨੂੰ ਇੱਥੇ ਪ੍ਰਾਪਤ ਕਰਦੇ ਹਾਂ। ਅੱਜ ਵੀ ਅਸੀਂ ਮਾਣ ਸਕਦੇ ਹਾਂ। ਜੇਕਰ ਗੁਰਮੁਖ ਪਿਆਰਾ ਚਾਹਵੇ ਕਿ ਭਾਈ 8 ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਤੇ ਅੱਜ ਵੀ ਜੇ ਅਸੀਂ ਸੁਣਦੇ ਹਾਂ, ਇਸੇ ਥਾਂ ਦੇ ਉੱਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਖੀਵੀ ਜੀ, ਜਿੱਥੇ ਗੁਰੂ ਅੰਗਦ ਦੇਵ ਮਹਾਰਾਜ ਲੰਗਰ ਚੱਲਿਆ ਗੁਰ ਸ਼ਬਦ ਹਰ ਤੋਟ ਨਾ ਆਵੀ ਖਟੀਐ, ਗੁਰੂ ਦੇ ਸ਼ਬਦ ਦਾ ਲੰਗਰ ਵਰਤਾ ਰਹੇ ਨੇ, ਉੱਥੇ ਨਾਲ ਦੀ ਨਾਲ ਮਾਤਾ ਖੀਵੀ ਜੀ ਘਿਓ ਵਾਲੀ ਖੀਰ ਵਰਤਾ ਰਹੇ ਨੇ। ਤੇ ਉਹ ਸਮਾਂ ਸਾਧ ਸੰਗਤ ਜੀ ਕਿਹੜਾ ਸੀ ਜਿੱਥੇ ਬੀਬੀਆਂ ਭੈਣਾਂ ਦੇ ਕੋਲ, ਮਾਤਾਵਾਂ ਦੇ ਕੋਲ ਇੰਨੇ ਵੱਡੇ ਹੱਕ ਨਹੀਂ ਸੀ ਕਿ ਉਹ ਵੱਡੇ ਵੱਡੇ ਲੰਗਰਾਂ ਦੇ ਪ੍ਰਬੰਧ ਸਿਰਜ ਸਕਣ, ਵੱਡੇ ਵੱਡੇ ਲੰਗਰਾਂ ਦੇ ਪ੍ਰਬੰਧ ਚਲਾ ਸਕਣ। ਤੇ ਇੱਕ ਵੱਡੀ ਕ੍ਰਾਂਤੀ ਸੀ ਖਡੂਰ ਸਾਹਿਬ ਦੀ ਧਰਤੀ ਤੇ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਖੀਵੀ ਜੀ ਲੰਗਰ ਦਾ ਵੱਡਾ ਪ੍ਰਬੰਧ ਚਲਾ ਰਹੇ ਨੇ। ਤੇ ਲੰਗਰ ਦਾ ਪ੍ਰਬੰਧ ਚਲਾਉਂਦਿਆਂ ਚਲਾਉਂਦਿਆਂ ਮਾਤਾ ਖੀਵੀ ਜੀ ਐਸੇ ਸਿੱਖ ਬੀਬੀ ਨੇ ਜਿਨ੍ਹਾਂ ਦਾ ਨਾਮ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਇਆ ਹੈ। ਰਾਮਕਲੀ ਕੀ ਵਾਰ ਵਿੱਚ ਭਾਈ ਸੱਤਾ ਬਲਵੰਡ ਜੀ ਜ਼ਿਕਰ ਕਰਦੇ ਨੇ, ਪਹਿਲੇ ਸਿੱਖ ਬੀਬੀ ਨੇ ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਇਆ ਹੈ, ਮਾਤਾ ਖੀਵੀ ਸੋ ਸੋਏ ਜਿਨ ਗੋਏ ਕੁਠਾਲੀ। ਇੰਨੀ ਵੱਡੀ ਮਹਾਨਤਾ ਹੈ ਖਡੂਰ ਸਾਹਿਬ ਦੀ ਧਰਤੀ ਦੀ। ਤੇ ਇੱਥੇ ਲੰਗਰ ਦੀ ਸੇਵਾ ਸੰਭਾਲੀ ਤੇ ਆਪਣੇ ਸਿੱਖਾਂ ਨੂੰ ਆਪਣੇ ਪੁੱਤਾਂ ਤੋਂ ਵੱਧ ਪਿਆਰ ਕਰਨਾ, ਤੇ ਜਿਹੜੇ ਸਿੱਖ ਗੁਰੂ ਕੀ ਸੇਵਾ ਦੇ ਵਿੱਚ ਆਏ ਨੇ, ਜਿਹੜੇ ਗੁਰੂ ਕੀ ਸੇਵਾ ਦੇ ਵਿੱਚ ਚਤੇ ਪਹਿਰ ਅੱਠੇ ਪਹਿਰ ਲੱਗੇ ਰਹਿੰਦੇ ਨੇ, ਤੇ ਸਾਧ ਸੰਗਤ ਜੀ ਉਹ ਮਾਤਾ ਖੀਵੀ ਜੀ ਦੇ ਕੋਲੋਂ ਘਿਓ ਵਾਲੀ ਖੀਰ ਛਕ ਕੇ ਆਪਣੇ ਸਿਹਤ ਨੂੰ ਚੰਗਾ ਬਣਾਉਂਦੇ ਨੇ।
ਹੁਣ ਅਸੀਂ ਕਈ ਸੋਚਦੇ ਹਾਂ, ਬਾਣੀ ਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ, ਰਸ ਅੰਮ੍ਰਿਤ ਖੀਰ ਘਿਆਲੀ। ਅੱਜ ਵੀ ਜੇ ਅਸੀਂ ਦੇਖਦੇ ਹਾਂ ਤੇ ਸਾਧ ਸੰਗਤ ਜੀ, ਉਹ ਘਿਓ ਵਾਲੀ ਖੀਰ ਦੀ ਮਰਿਆਦਾ ਅਜੇ ਵੀ ਬਰਕਰਾਰ ਹੈ। ਤੇ ਕਿੰਨੀਆਂ ਸੰਗਤਾਂ ਆਸੇ-ਪਾਸੇ ਦੇ ਨਗਰ ਖਡੂਰ ਸਾਹਿਬ ਦੇ ਸੇਵਾਵਾਂ ਲੈ ਕੇ ਆਉਂਦੇ ਨੇ, ਦੁੱਧ ਦੀ, ਸਾਰਿਆਂ ਪੱਖਾਂ ਤੋਂ ਸੇਵਾਵਾਂ ਹੁੰਦੀਆਂ ਨੇ। ਆਪ ਆ ਕੇ ਲੰਗਰ ਪ੍ਰਸ਼ਾਦ ਸਾਰੀਆਂ ਸੰਗਤਾਂ ਵਰਤਾਉਂਦੀਆਂ ਨੇ, ਤਿਆਰ ਕਰਦੀਆਂ ਨੇ, ਸਾਰਾ ਕੁਝ ਚੱਲ ਰਿਹਾ ਹੈ। ਇਹ ਗੁਰੂ ਕੀ ਮਰਿਆਦਾ ਜਿਹੜੀ ਹੈ ਉਸ ਸਮੇਂ ਤੋਂ ਚੱਲ ਰਹੀ ਹੈ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀ ਕਿਰਪਾ ਹੈ ਕਿ ਇਹ ਮਰਿਆਦਾ ਜੇ ਘਿਓ ਵਾਲੀ ਖੀਰ ਦੀ ਲੰਗਰ ਦੀ ਉਸੇ ਤਰ੍ਹਾਂ ਬਰਕਰਾਰ ਹੈ, ਤੇ ਵਿੱਦਿਆ ਦੇ ਸ਼ਬਦ ਦੇ ਲੰਗਰ ਦੀ ਵਿੱਦਿਆ ਵੀ ਜਿਹੜੀ ਹੈ ਬਾਬਾ ਸੇਵਾ ਸਿੰਘ ਜੀ ਵੱਲੋਂ ਨਿਸ਼ਾਨੇ ਸਿੱਖੀ ਸੰਸਥਾਵਾਂ ਦੇ ਦੁਆਰਾ ਜਾਂ ਗੁਰੂ ਅੰਗਦ ਦੇਵ ਕਾਲਜ, ਹੋਰ ਸੰਸਥਾਵਾਂ ਸਕੂਲਾਂ ਦੇ ਦੁਆਰਾ ਜਿਹੜੀ ਹੈ ਵਿੱਦਿਆ ਦਾ ਪ੍ਰਚਾਰ, ਵਿੱਦਿਆ ਦੀ ਦਾਤ ਜਿਹੜੀ ਹੈ, ਸ਼ਬਦ ਦਾ ਲੰਗਰ ਉਸੇ ਤਰ੍ਹਾਂ ਵਰਤ ਰਿਹਾ ਹੈ।